ਗੁਰ ਰਾਮਦਾਸ ਰਾਖੋ
ਸ਼ਰਨਾਈ,
ਗੁਰ ਰਾਮਦਾਸ
ਰਾਖੋ ਸ਼ਰਨਾਈ।
ਇੱਕ
ਅਰਦਾਸ ਪਾਟ ਕੀਰਤ ਇੱਕ ਅਰਦਾਸ ਪਾਟ ਕੀਰਤ ਕੀ।
ਕੀ, ਗੁਰ ਰਾਮਦਾਸ
ਦਾਸ ਰਾਖੋ ਸ਼ਰਨਾਈ।
ਨਗਰ ਕੀਰਤਨ ਜਿਹੜਾ ਹੈ ਨਗਰ ਦੇ ਸੰਯੋਗ ਦੇ ਨਾਲ ਬਹੁਤ ਹੀ ਧੂਮ ਧਾਮ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਹੈ ਇਹ ਮਨਾਇਆ ਜਾਇਆ ਹੈ। ਗੁਰੂ ਕੇ ਪਿਆਰਿਓ, ਇਹ ਲਗਭਗ ਇਹਨੂੰ ਚਾਲੀ ਸਾਲ ਹੋ ਗਏ ਆ ਇਹ ਗੁਰਪੁਰਬ ਜਿਹੜਾ ਹੈ। ਇਸੇ ਤਰ੍ਹਾਂ ਸੰਗਤਾਂ ਸਾਰੀਆਂ ਨਗਰ ਦੀਆਂ ਦੂਰੋਂ ਦੂਰੋਂ ਡੇਰਿਆਂ ਵਾਲੀਆਂ ਸੰਗਤਾਂ ਜਾਂ ਜਿਹੜੀਆਂ ਪਿੰਡ ਦੇ ਵਿੱਚੋਂ ਦੂਰ ਵੀ ਗਈਆਂ ਸੰਗਤਾਂ, ਉਹ ਵੀ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਹਨ ਉਹ ਸੇਵਾ ਕਰਦੇ ਆ। ਗੁਰੂ ਕੇ ਪਿਆਰਿਓ, ਜਿਹੜੇ ਪ੍ਰਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਕਾਰੋਬਾਰ ਕਰਦੇ ਆ, ਉਹ ਵੀ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਇਹ ਸੇਵਾ ਜਿਹੜੀ ਆ ਕਰਦੇ ਆ। ਮੇਰੀ ਅਰਦਾਸ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦੇ ਅੱਗੇ ਕਿ ਇਹਨਾਂ ਸੰਗਤਾਂ ਨੂੰ, ਇਹਨਾਂ ਨਗਰਾਂ ਨੂੰ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਇਸੇ ਤਰ੍ਹਾਂ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ ਔਰ ਜਿਸ ਭਾਵਨਾ ਨੂੰ ਲੈ ਕੇ ਸੇਵਾ ਕਰ ਰਿਹਾ ਹੈ, ਭਾਵੇਂ ਕੋਈ ਦੇਸ਼ ਪ੍ਰਦੇਸ਼ ਦੇ ਵਿੱਚ ਸੇਵਾ ਕਰ ਰਿਹਾ ਵਾ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਹਰ ਇੱਕ ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ, ਸਭ ਦੀਆਂ ਮਨ ਦੀਆਂ ਸ਼ੁਭ ਭਾਵਨਾਵਾਂ ਪੂਰੀਆਂ ਕਰਨ। ਇਸੇ ਤਰ੍ਹਾਂ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦਾ ਪ੍ਰਕਾਸ਼ ਪੁਰਬ ਜਿਹੜੀਆਂ ਹਨ ਇਹ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾ ਰਹੇ ਆ। ਜਿਵੇਂ ਸਾਡੇ ਮਾਨਯੋਗ ਡਾਕਟਰ ਸਾਹਿਬਾਨ ਸਰਦਾਰ ਜਸਪਾਲ ਸਿੰਘ ਜੀ ਔਰ ਵੀਰ ਅੰਮ੍ਰਿਤਪਾਲ ਸਿੰਘ ਜੀ, ਇਹਨਾਂ ਦੇ ਹੋਰ ਵੀ ਬਹੁਤ ਸਾਰੇ ਸੰਯੋਗੀ ਆ ਜਿਹੜੇ ਕਿ ਇਸ ਵੇਲੇ ਸੇਵਾ ਦੇ ਵਿੱਚ ਰੁੱਝੇ ਹੋਏ ਆ। ਚੇਅਰਮੈਨ ਸਾਹਿਬ ਸਾਹਿਬ ਸਿੰਘ ਜੀ ਔਰ ਜਥੇਦਾਰ ਬਾਬਾ ਬਲਜੀਤ ਸਿੰਘ ਜੀ, ਇਹਨਾਂ ਵੱਲੋਂ ਵੀ ਬਹੁਤ ਜ਼ਿਆਦਾ ਮਤਲਬ ਸਹਾਇਤਾ ਜਿਹੜੀ ਹੈ, ਉਹ ਸੰਯੋਗ ਜਿਹੜਾ ਹੈ ਉਹ ਮਿਲਦਾ ਹੈ। ਔਰ ਭਾਈ ਇਸੇ ਤਰ੍ਹਾਂ ਮੈਂ ਬੇਨਤੀ ਕਰਦਾ ਸਾਰੀਆਂ ਸੰਗਤਾਂ ਨੂੰ, ਨਗਰ ਨਿਵਾਸੀਆਂ ਨੂੰ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਚੜ੍ਹਦੀਆਂ ਕਲਾ ਬਖਸ਼।
ਚਾਲੀ ਸਾਲ ਹੋ ਗਏ ਆ ਜੀ ਅਸੀਂ ਗੁਰੂ ਰਾਮਦਾਸ ਸਾਹਿਬ ਜੀ ਦਾ ਗੁਰਪੁਰਬ ਮਨਾਉਂਦੇ ਹਾਂ ਅਤੇ ਇਹ ਸਾਡੇ ਬਜ਼ੁਰਗ ਸੀਗੇ ਬਾਪੂ ਸੰਤਾ ਸਿੰਘ, ਬਾਪੂ ਤੇਜਾ ਸਿੰਘ, ਬਾਪੂ ਤਾਰਾ ਸਿੰਘ, ਜਥੇਦਾਰ ਚੰਨਣ ਸਿੰਘ, ਇਹਨਾਂ ਨੇ ਸ਼ੁਰੂ ਕੀਤਾ ਸੀ। ਉਹਨਾਂ ਦੇ ਪੂਰਨਿਆਂ 'ਤੇ ਜਿਹੜੇ ਅੱਗੋਂ ਪੀੜ੍ਹੀ ਦਰ ਪੀੜ੍ਹੀ ਆ ਰਹੇ ਨੇ, ਉਹ ਇਹ ਗੁਰਪੁਰਬ ਅਸੀਂ ਹਰ ਸਾਲ ਮਨਾ ਰਹੇ ਹਾਂ।
ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਪਿੰਡ ਬੱਲ ਕਲਾਂ ਦੀ ਸੰਗਤ ਇਕੱਤਰ ਹੋਈ ਆ। ਸਤਿਗੁਰੂ ਦੀ ਬੜੀ ਕਿਰਪਾ ਹੈ, ਰਹਿਮਤ ਆ ਕਿ ਇਹ ਜਿਹੜੇ ਨਗਰ ਤੋਂ ਸੇਵਾ ਚੱਲ ਰਹੀ ਆ, ਸਾਡੇ ਬਜ਼ੁਰਗਾਂ ਤੋਂ ਚੱਲਦੀ ਆਉਂਦੀ ਆ, ਤਕਰੀਬਨ ਕੋਈ ਚਾਲੀ ਕੁ ਸਾਲ ਤੋਂ ਸੇਵਾ ਇਹ ਚੱਲਣ ਡਈ ਆ ਜੀ। ਤੇ ਚਲੋ ਅਸੀਂ ਵੀ ਸੇਵਾ ਕਰ ਰਹੇ ਹਾਂ ਜੀ। ਬਾਕੀ ਆ ਜਿਹੜਾ ਰਥ ਤੇ ਆਪਾਂ ਬੈਠੇ ਆ ਜੀ, ਇਹ ਰਾਜੇ ਮਹਾਰਾਜਿਆਂ ਦਾ ਰਥ ਹੈ ਜੀ। ਸਭ ਰਾਜਨ ਕੇ ਰਾਜਾ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ। ਇਹ ਜਿਹੜੀ ਪਿੱਛੇ ਪਾਲਕੀ ਸਾਹਿਬ ਹੈ ਜੀ, ਗੁਰੂ ਰਾਮਦਾਸ ਨੇ ਸੇਵਾ ਸਾਨੂੰ ਬਖਸ਼ੀ ਹੈ ਜੀ, ਤੇ ਜਿੰਨਾ ਤੱਕ ਸਾਡੇ ਸਾਹਾਂ 'ਚ ਸਾਹ ਆ, ਇਹ ਸੇਵਾ ਨਿਭਾਉਂਦੇ ਰਵਾਂਗੇ।
ਉੱਤਮ ਪੰਥ
ਸੁਨਿਓ ਗੁਰ ਸੰਗਤ, ਤੇਹ ਮਿਲੰਤ ਜਮ ਤਰਾਸ ਮਿਟਾਈ।
ਤੇ ਮਿਲੰਤ ਜਮ ਤਰਾਸ
ਜਮ ਮਿਟਾਈ,
ਤੇ ਜਮ ਤਰਾਸ ਮਿਟਾਏ।
ਮਿਲੰਤ
ਗੁਰ ਰਾਮਦਾਸ ਰਾਖੋ ਸ਼ਰਨਾਈ।